ਇੱਕ ਪਾਸੇ ਯਾ ਅਲੀ ਦੇ ਨਾਰੇ ਲੱਗ ਰਹੇ ਆ, ਇੱਕ ਪਾਸੇ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲੱਗ ਰਹੇ ਆ। ਸੰਮੀ ਖਾਨ ਨੇ ਆਵਾਜ਼ ਮਾਰੀ, ਓਏ ਤੂੰ ਹੈ ਹਰੀ ਸਿੰਘ ਨਲੂਆ? ਹਰੀ ਸਿੰਘ ਨਲੂਆ ਕਹਿੰਦਾ, ਹਾਂ ਮੈਂ ਆ ਹਰੀ ਸਿੰਘ ਨਲੂਆ। ਤੂੰ ਉਹੀ ਹਰੀ ਸਿੰਘ ਨਲੂਆ ਹੈ ਨਾ ਜਿਹਨੇ ਸ਼ੇਰ ਦਾ ਜਬਾੜਾ ਹੱਥਾਂ ਦੇ ਨਾਲ ਪਾੜਿਆ? ਹਾਂ, ਮੈਂ ਉਹੀ ਪੰਜਾਬ ਦਾ ਬੱਬਰ ਸ਼ੇਰ ਹਾਂ ਜਿਹਨੇ ਦੂਜੇ ਸ਼ੇਰ ਦਾ ਜਬਾੜਾ ਧੜ ਤੋਂ ਪਾੜ ਦਿੱਤਾ ਸੀ।
ਵਾਹ ਬਈ।
ਜਦੋਂ ਇਹ ਗੱਲ ਆਖੀ, ਸੰਮੀ ਖਾਨ ਹੋਇਆ ਤਿਆਰ, ਕਹਿੰਦਾ ਸਾਂਭ ਲੈ ਵਾਰ, ਮੈਂ ਲੱਗਿਆ ਵਾਰ ਕਰਨ। ਗੁਰੂ ਪਿਆਰ ਵਾਲਿਓ, ਸੰਮੀ ਖਾਨ ਨੇ ਕੀਤੇ ਦੋ ਵਾਰ, ਦੋਵੇਂ ਸਰਦਾਰ ਨੇ ਪਾਸੇ ਹੋ ਕੇ ਬਚਾ ਲਏ। ਸਰਦਾਰ ਹਰੀ ਸਿੰਘ ਨਲੂਆ ਕਹਿੰਦਾ, ਜੇ ਹੈ ਤੇਰੇ ਦਿਲਾਂ ਵਿੱਚ ਤੇਲ, ਜੇ ਪੀਤਾ ਮਰਦ ਦੇ ਬੱਚੇ ਮਾਂ ਦਾ ਦੁੱਧ, ਤੇ ਵਾਰ ਕਰ ਵਾਰ। ਸਿੰਘ ਪਹਿਲਾ ਵਾਰ ਕਰਦੇ ਨਹੀਂ ਤੇ ਭਾਜੀ ਮੋੜਨੋਂ ਪਿੱਛੇ ਹਟਦੇ ਨਹੀਂ। ਤੀਜਾ ਵਾਰ ਕੀਤਾ, ਤੀਜਾ। ਗੁਰੂ ਪਿਆਰ ਵਾਲਿਓ, ਹਰੀ ਸਿੰਘ ਤੱਕ ਤੀਜਾ ਵਾਰ ਪੁੱਜਣ ਤੋਂ ਪਹਿਲਾਂ ਉਹਦੀ ਤੇਗ ਦੇ ਟੋਟੇ ਟੋਟੇ ਜ਼ਮੀਨ ਤੇ ਗਿਰ ਕੇ ਹੋ ਗਏ। ਹੁਣ ਭੱਜਣ ਲੱਗਾ, ਡਰਦਾ ਮਾਰਾ ਮੁੱਖ ਘੁਮਾਇਆ ਹੀ ਸੀ। ਗੁਰੂ ਪਿਆਰ ਵਾਲਿਓ, ਉਸੇ ਵੇਲੇ ਸਰਦਾਰ ਹਰੀ ਸਿੰਘ ਨਲੂਏ ਨੇ ਕਿਹਾ, ਓਏ ਸੰਮੀ ਖਾਨ, तुझे आज तक बुज़दिल ही मिलते रहे, आया बहादुर नजर ही नहीं, चाहे कमसन है चाहे कमदिल है, इन बातों का तो जिक्र ही नहीं। ओए दौड़े जो रण मैदान से, वो पिता का ਓਏ ਤੂੰ ਆਪਣੇ ਬਾਪ ਦੀ ਔਲਾਦ ਨਹੀਂ, ਜੰਗ ਦੇ ਮੈਦਾਨ ਵਿੱਚ ਤਿੰਨ ਵਾਰ ਕਰਕੇ ਭੱਜ ਚੱਲਿਆ।
ਪਿਸਰ ਹੀ ਨਹੀਂ।
ਜੇ ਮਰਦ ਦੀ ਔਲਾਦ ਹੈ ਤੇ ਵਾਰ ਸੰਭਾਲ, ਆ ਸਿੰਘ ਤੈਨੂੰ ਦੱਸਣ ਲੱਗਿਆ ਕਿ ਵਾਰ ਕਿਵੇਂ ਕਰੀਦਾ। ਸਰਦਾਰ ਹਰੀ ਸਿੰਘ ਨਲੂਏ ਨੇ ਕੀਤਾ ਅਕਾਲ ਪੁਰਖ ਨੂੰ ਯਾਦ, ਪੜ੍ਹੀ ਹੈ ਵੀਰ ਹੱਦੀ ਬਾਣੀ, ਕੀ ਕਹਿੰਦਾ? ਦੁਕਾਲੰ ਪ੍ਰਣਾਸੀ ਸਦਾ ਅੰਗ ਸੰਗੇ
ਦਿਆਲੰ ਸਰੂਪੇ ਭੰਗ ਵਿਭੂਤੇ
ਗਗਨ ਦਮਾਮਾ ਬਾਜੀਓ ਖੇਤ ਜੋ ਮਾਂਡਿਓ ਸੂਰਮਾ ਸੂਰਾ ਸੋ ਪਹਿਚਾਨੀਐ
ਪਰਿਓ ਨਿਸ਼ਾਨੇ ਕੋ ਅਬ ਜੂਝਨ ਕੋ ਤਾਉ ਜੋ ਲੜੈ ਦੀਨ ਕੇ ਹੇਤ।
ਪੁਰਜਾ ਪੁਰਜਾ ਕੱਟ ਮਰੈ
ਕਬਹੂ ਨਾ ਛਾਡੈ ਖੇਤ।
ਅਕਾਲ ਪੁਰਖ ਨੂੰ ਹਰੀ ਸਿੰਘ ਨੇ ਆਪਣੀ ਤੇਗ ਕੱਢੀ ਬਾਹਰ, ਦੋ ਧਾਰੇ ਖੰਡੇ ਦੇ ਨਾਲ ਉਹ ਸੰਮੀ ਖਾਨ ਨੂੰ ਦੱਸਿਆ, ਸੰਮੀ ਖਾਨ, ਵਾਰ ਐਦਾਂ ਨਹੀਂ, ਐਦਾਂ ਕਰੀਦਾ।
ਹਰੀ ਸਿੰਘ ਅਰਦਾਸਾਂ ਸੋਚ ਕੇ ਹੋ
ਦਾਦ ਹੋ
ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਓ ਤੈਂ ਪਰ ਜਾਵਣਾ ਓ ਕੰਗਣਾ ਕੱਜ ਦਿਆ।